ਇਹ ਜਿਹੜੀ ਸਭ ਤੋਂ ਇਹ ਸਾਡੇ ਵਾਰਡ ਦੀ ਬਹੁਤ ਵੱਡੀ ਸਮੱਸਿਆ ਸੀ ਬਿਜਲੀ ਦੀ, ਜਿਹੜੀ ਅੱਜ ਸਮੱਸਿਆ ਸਾਡੀ ਹੱਲ ਹੋਣ ਜਾ ਰਹੀ ਹੈ। ਅਸੀਂ ਸਟਾਰਟ ਕੀਤੀ ਪਰਮਾਤਮਾ ਦਾ ਨਾਮ ਲੈ ਕੇ। ਇਹ ਸਭ ਤੋਂ ਪਹਿਲਾਂ ਤਾਂ ਮੈਂ ਜੀ ਬਿਜਲੀ ਬੋਰਡ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਐਕਸੀਅਨ ਸਾਹਿਬ ਦਾ, ਐਸਡੀਓ ਸਾਹਿਬ ਦਾ, ਜੇਈ ਸਾਹਿਬ। ਆ ਰਹੀ ਸੀ ਸਾਡੀ ਇਹ ਕਿ ਜਿਹੜੀ ਬਿਜਲੀ ਸਪਲਾਈ ਜਿਹੜੀ ਸੀਗੀ, ਲੋਡ ਘੱਟ ਹੋਣ ਕਰਕੇ ਇਸ ਦਾ ਲੋਡ ਵਧਾਇਆ ਗਿਆ। ਇਹ ਨਵਾਂ ਟਰਾਂਸਫਾਰਮਰ ਦੀ ਤਾਂ ਲੋੜ ਸੀ ਇੱਥੇ। ਜਿਹੜਾ 200 ਵਾਟ ਦਾ ਸੀ, ਇਹਨੂੰ ਆਪਾਂ 325 ਦੇ ਆਪਾਂ ਵਿੱਚ ਵੀ ਕਨਵਰਟ
ਸਭ ਤੋਂ ਪਹਿਲਾਂ ਤਾਂ ਮੈਂ ਬਿਜਲੀ ਵਿਭਾਗ ਦਾ, ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ ਤੇ ਉਹਨਾਂ ਦੀ ਟੀਮ। ਜਦੋਂ ਵੀ ਇੱਥੇ ਦਿੱਕਤ ਆਉਂਦੀ ਸੀ ਸਾਨੂੰ ਇੱਥੇ ਐਚਐਮਐਚਐਲ ਦੇ ਮਕਾਨਾਂ 'ਚ ਕਹਾਂ ਜਾਂ ਮੈਂ 8 ਮਰਲੇ ਦੇ ਮਕਾਨਾਂ ਦੀ ਗੱਲ ਕਰਾਂ, ਸਾਨੂੰ ਅੱਧੀ ਰਾਤ ਨੂੰ ਵੀ ਕਈ ਵਾਰ ਇੱਥੇ ਦੇਰ ਆਏ ਸਵੇਰ ਆਏ ਕੰਮ ਹੋਇਆ, ਕਿਉਂਕਿ ਕੁਝ ਚੀਜ਼ਾਂ ਟੈਕਨੀਕਲੀ ਅਪਰੂਵਲਾਂ ਲਈ ਜਾਣੀਆਂ ਹੁੰਦੀਆਂ, ਉਸ ਕਰਕੇ ਕਈ ਵਾਰ ਦੇਰ ਸਵੇਰ ਹੋ ਜਾਂਦੀ ਹੈ। ਪਰ ਮੈਂ ਧੰਨਵਾਦ ਕਰਾਂਗਾ ਡਿਪਾਰਟਮੈਂਟ ਦਾ ਔਰ ਇਹਦੇ ਨਾਲ ਨਾਲ ਸਰਦਾਰ ਬਲਬੀਰ ਸਿੱਧੂ ਜੀ, ਸਾਡੇ ਸਾਬਕਾ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੇ ਵੀ ਪੂਰਾ ਇਸ ਲਈ ਫੋਲੋ ਅਪ ਕੀਤਾ ਹੈ ਕੇਸ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਇਹ ਜਿਹੜੀ ਸਭ ਤੋਂ ਇਹ ਸਾਡੇ ਵਾਰਡ ਦੀ ਬਹੁਤ ਵੱਡੀ ਸਮੱਸਿਆ ਸੀ ਬਿਜਲੀ ਦੀ, ਜਿਹੜੀ ਅੱਜ ਸਮੱਸਿਆ ਸਾਡੀ ਹੱਲ ਹੋਣ ਜਾ ਰਹੀ ਹੈ। ਅਸੀਂ ਸਟਾਰਟ ਕੀਤੀ ਪਰਮਾਤਮਾ ਦਾ ਨਾਮ ਲੈ ਕੇ। ਇਹ ਸਭ ਤੋਂ ਪਹਿਲਾਂ ਤਾਂ ਮੈਂ ਜੀ ਬਿਜਲੀ ਬੋਰਡ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਐਕਸੀਅਨ ਸਾਹਿਬ ਦਾ, ਐਸਡੀਓ ਸਾਹਿਬ ਦਾ, ਜੇਈ ਸਾਹਿਬ ਦਾ, ਤੇ ਉਸ ਤੋਂ ਬਾਅਦ ਸਾਡੇ ਬਲਬੀਰ ਸਿੰਘ ਸਿੱਧੂ ਜੀ, ਜਿਨ੍ਹਾਂ ਦੇ ਕਰਕੇ, ਜਿਨ੍ਹਾਂ ਦੇ ਸਦਕਾ ਇਹ ਸਾਡਾ ਇਹ ਕੰਮ ਹੋਇਆ ਹੈ, ਸਾਡੇ ਮੇਅਰ ਜੀ ਸਿਟੀ ਭਾਜੀ ਦੇ ਨਾਲ ਵੀ ਜੀ। ਤੇ ਇਹ ਇਸ ਤਰ੍ਹਾਂ ਇਸ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਸੀ ਸਾਡੀ ਇਹ ਕਿ ਜਿਹੜੀ ਬਿਜਲੀ ਸਪਲਾਈ ਜਿਹੜੀ ਸੀਗੀ, ਲੋਡ ਘੱਟ ਹੋਣ ਕਰਕੇ ਇਸ ਦਾ ਲੋਡ ਵਧਾਇਆ ਗਿਆ। ਇਹ ਨਵਾਂ ਟਰਾਂਸਫਾਰਮਰ ਦੀ ਤਾਂ ਲੋੜ ਸੀ ਇੱਥੇ। ਜਿਹੜਾ 200 ਵਾਟ ਦਾ ਸੀ, ਇਹਨੂੰ ਆਪਾਂ 325 ਦੇ ਆਪਾਂ ਵਿੱਚ ਵੀ ਕਨਵਰਟ ਕੀਤਾ ਹੈ।
ਸਰ, ਅਸੀਂ ਧੰਨਵਾਦ ਕਰਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਬਿਜਲੀ ਵਿਭਾਗ ਦਾ, ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ ਤੇ ਉਹਨਾਂ ਦੀ ਟੀਮ। ਜਦੋਂ ਵੀ ਇੱਥੇ ਦਿੱਕਤ ਆਉਂਦੀ ਸੀ ਸਾਨੂੰ ਇੱਥੇ ਐਚਐਮਐਚਐਲ ਦੇ ਮਕਾਨਾਂ 'ਚ ਕਹਾਂ ਜਾਂ ਮੈਂ 8 ਮਰਲੇ ਦੇ ਮਕਾਨਾਂ ਦੀ ਗੱਲ ਕਰਾਂ, ਸਾਨੂੰ ਅੱਧੀ ਰਾਤ ਨੂੰ ਵੀ ਕਈ ਵਾਰ ਇੱਥੇ ਭੱਜਣਾ ਪੈਂਦਾ ਸੀਗਾ ਕਿ ਲਾਈਟ ਹੈ ਨਹੀਂ ਹੈ, ਸਾਨੂੰ ਬਿਜਲੀ ਵਿਭਾਗ ਨੂੰ ਵੀ ਭੱਜਣਾ ਪੈਂਦਾ ਸੀ ਬਾਰ-ਬਾਰ। ਤੇ ਅਸੀਂ ਇਹ ਮੰਗ ਪੱਤਰ ਦਿੱਤਾ ਸੀਗਾ। ਬੇਸ਼ੱਕ ਦੇਰ ਆਏ ਸਵੇਰ ਆਏ ਕੰਮ ਹੋਇਆ, ਕਿਉਂਕਿ ਕੁਝ ਚੀਜ਼ਾਂ ਟੈਕਨੀਕਲੀ ਅਪਰੂਵਲਾਂ ਲਈ ਜਾਣੀਆਂ ਹੁੰਦੀਆਂ, ਉਸ ਕਰਕੇ ਕਈ ਵਾਰ ਦੇਰ ਸਵੇਰ ਹੋ ਜਾਂਦੀ ਹੈ। ਪਰ ਮੈਂ ਧੰਨਵਾਦ ਕਰਾਂਗਾ ਡਿਪਾਰਟਮੈਂਟ ਦਾ ਔਰ ਇਹਦੇ ਨਾਲ ਨਾਲ ਸਰਦਾਰ ਬਲਬੀਰ ਸਿੱਧੂ ਜੀ, ਸਾਡੇ ਸਾਬਕਾ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੇ ਵੀ ਪੂਰਾ ਇਸ ਲਈ ਫੋਲੋ ਅਪ ਕੀਤਾ ਹੈ ਕੇਸ, ਕਿ ਜਦੋਂ ਮੈਂ ਦੱਸਿਆ ਕਿ ਸਾਡਾ ਦਿੱਕਤ ਆ ਰਹੀ ਹੈ, ਉਹਨਾਂ ਨੇ ਪੂਰਾ ਫੋਲੋ ਅਪ ਕੀਤਾ। ਮੇਅਰ ਸਾਹਿਬ ਸਾਡੇ ਇਸ ਨਾਲ ਪੂਰਾ ਟਾਈ ਅਪ ਸੀਗੇ। ਤੇ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ, ਮੇਰੇ ਵਾਰਡ ਵਿੱਚ ਹੀ ਰਹਿੰਦੇ ਆ ਮਿਸਟਰ ਵਿਜੇ ਚਾਵਲਾ ਜੀ, ਉਹਨਾਂ ਨੇ ਮੇਰੇ ਨਾਲ ਇੱਕ ਵਾਰ ਨਹੀਂ, ਘੱਟੋ ਘੱਟ ਦੋ ਤਿੰਨ ਵਾਰ ਐਕਸੀਅਨ ਸਾਹਿਬ ਕੋਲ ਜਾ ਕੇ ਆਏ ਹਾਂ। ਉਹਨਾਂ ਨੇ ਬਹੁਤ ਜ਼ਿਆਦਾ ਇੱਕ ਜੱਦੋ-ਜਹਿਦ ਕਰਕੇ ਸਾਡਾ ਇਹ ਜਿਹੜਾ ਟਰਾਂਸਫਾਰਮਰ ਚੇਂਜ ਕਰਾਇਆ। ਆਉਣ ਵਾਲੇ ਦਿਨਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਜਿੱਥੇ ਰਿਕੁਆਇਰਮੈਂਟ ਹੈਗੀ ਹੈ ਕਿ ਉਹ ਵੀ ਚੇਂਜ ਕਰਾਏ ਜਾਣ।
ਸਰ, ਇਹ ਜਿਹੜਾ ਛੋਟਾ ਟਰਾਂਸਫਾਰਮਰ ਸੀ, ਉਹਦੇ ਨਾਲ ਕੀ ਦਿੱਕਤ ਆ ਰਹੀ?
ਸਰ, ਇੱਥੇ ਨਾ ਜਿਹੜਾ ਲੋਡ ਘੱਟ ਸੀਗਾ, ਇਹਦਾ ਜਿਹੜਾ ਲੋਡ ਸੀਗਾ ਨਹੀਂ ਸਹਿਨ ਕਰ ਪਾ ਰਹੇ ਸੀ ਉਹ ਟਰਾਂਸਫਾਰਮਰ, ਜਿਹਦੇ ਕਰਕੇ ਸਾਨੂੰ 200 ਸੀਗਾ, ਹੁਣ 325 ਦੇ ਕਰੀਬ ਰਖਵਾਇਆ ਇਹਨਾਂ ਨੇ। ਤੇ ਜਿਹਦੇ ਕਰਕੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਸਾਡੇ ਇੱਥੇ ਜਿਹੜੀ ਲਾਈਟ ਦੀ ਦਿੱਕਤ ਕਿਸੇ ਨੂੰ ਨਹੀਂ ਹੋਏਗੀ। ਜਿਹੜੇ ਮੇਰੇ ਵਾਰਡ ਦੇ ਵਿੱਚ, 11 ਨੰਬਰ ਵਾਰਡ ਦੇ ਵਿੱਚ ਇੱਥੇ 800 ਨੰਬਰ ਕੋਠੀਆਂ, ਸੌਰੀ, 1800 ਨੰਬਰ ਕੋਠੀਆਂ 'ਚ, 1600 ਨੰਬਰ, 1700 ਨੰਬਰ ਕੋਠੀਆਂ 'ਚ ਜਾਂ HL ਦੇ ਜਿਹੜੇ ਕੁਝ ਘਰ ਹੈਗੇ ਆ, ਇੱਥੇ ਦਿੱਕਤ ਨਹੀਂ ਆਏਗੀ ਜੋ ਆਪਾਂ ਨੂੰ ਲੱਗ ਰਿਹਾ ਹੈ। ਮੈਂ ਧੰਨਵਾਦ ਕਰਾਂਗਾ ਇੱਕ ਵਾਰ ਫਿਰ ਤੋਂ ਬਿਜਲੀ ਵਿਭਾਗ ਦਾ ਕਿ ਜਿਹੜੇ ਜ਼ਮੀਨੀ ਲੈਵਲ ਤੇ ਜਿਹੜੀ ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਾਉਣ 'ਚ ਉਹ ਪੂਰਾ ਯੋਗਦਾਨ ਦੇ ਰਿਹਾ। ਔਰ ਅਸੀਂ ਬੀਇੰਗ ਮੇਰੀ ਵਾਈਫ ਇੱਥੇ ਦੀ ਕੌਂਸਲਰ ਹੈ, ਅਸੀਂ ਵਾਰਡ ਵਾਸੀਆਂ ਲਈ ਵਚਨਬੱਧ ਹਾਂ। ਹਾਲਾਂਕਿ ਮੈਂ ਇੱਕ ਚੀਜ਼ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਡਿਪਾਰਟਮੈਂਟ ਹੈ ਸਾਡੇ ਅੰਡਰ ਨਹੀਂ ਆਉਂਦਾ, ਇਹ ਸਿੱਧੇ ਤੌਰ ਤੇ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦਾ, ਬਟ ਫਿਰ ਵੀ ਅਸੀਂ ਆਪਣੇ ਆਪ ਤੋਂ ਪੂਰੀ ਕੋਸ਼ਿਸ਼ ਕਰਦੀ ਹੈ ਕਿ ਜਿਹੜੀ ਵੀ ਸਾਡੀ ਇੱਕ ਮੰਗ ਪੱਤਰ ਆਪਾਂ ਸਹੀ ਤਰੀਕੇ ਨਾਲ ਅੱਗੇ ਪਹੁੰਚਾਈਏ ਤਾਂ ਕਿ ਸਾਡੀ ਮੰਗ ਤੇ ਵਿਚਾਰ ਕੀਤਾ ਜਾਵੇ ਤੇ ਉਹਦੇ ਸਹੂਲਤਾਂ ਨੂੰ ਪੂਰਾ ਕੀਤਾ ਜਾਵੇ। ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।